ਕੈਨੇਡਾ ਵਿੱਚ ਦੁਨੀਆ ਦੀ ਸਭ ਤੋਂ ਵੱਡੀ ਡਕੈਤੀ ਦੀ ਮਾਸਟਰਮਾਈਂਡ ਸਿਮਰਨਪ੍ਰੀਤ ਪਨੇਸਰ ਨੂੰ ਚੰਡੀਗੜ੍ਹ ਤੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਡਕੈਤੀ ਦੀ ਕੀਮਤ ਵੀਹ ਮਿਲੀਅਨ ਡਾਲਰ, ਲਗਭਗ ਇੱਕ ਅਰਬ ਸੱਤ ਸੌ ਤੀਹ ਕਰੋੜ ਤਿੰਨ ਸੌ ਸੱਠ ਸੱਤ ਹਜ਼ਾਰ ਕਰੋੜ ਰੁਪਏ ਸੀ। ਸਿਮਰਨ ਏਅਰ ਕੈਨੇਡਾ ਦੀ ਸਾਬਕਾ ਮੈਨੇਜਰ ਹੈ ਅਤੇ ਇਸ ਮਾਮਲੇ ਵਿੱਚ ਕੈਨੇਡੀਅਨ ਪੁਲਿਸ ਨੂੰ ਲੋੜੀਂਦੀ ਸੀ। ਸਿਮਰਨ ਆਪਣੀ ਪਤਨੀ ਪ੍ਰੀਤੀ ਨਾਲ ਚੰਡੀਗੜ੍ਹ ਵਿੱਚ ਕਿਰਾਏ ਦੇ ਮਕਾਨ ਵਿੱਚ ਰਹਿ ਰਿਹਾ ਸੀ। ਪ੍ਰੀਤੀ ਸਾਬਕਾ ਮਿਸ ਇੰਡੀਆ ਯੁਗਾਂਡਾ ਗਾਇਕਾ ਤੇ ਅਦਾਕਾਰਾ ਹੈ, ਪਰ ਉਹ ਇਸ ਡਕੈਤੀ ਵਿੱਚ ਸ਼ਾਮਲ ਨਹੀਂ ਹੈ। ਹਾਲਾਂਕਿ ਇਸ ਮਾਮਲੇ ਵਿੱਚ ਦੋਵਾਂ ਵਿਰੁੱਧ ਕੈਨੇਡੀਅਨ ਅਦਾਲਤ ਵਿੱਚ ਕੇਸ ਚੱਲ ਰਿਹਾ ਹੈ। ਸਿਮਰਨ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ ਅਤੇ ਉਸ ਨੂੰ ਕੈਨੇਡਾ ਡਿਪੋਰਟ ਕੀਤੇ ਜਾਣ ਦੀ ਪ੍ਰਕਿਰਿਆ ਚੱਲ ਰਹੀ ਹੈ। ਸਿਮਰਨ ਪਨੇਸਰ ਅਤੇ ਉਸਦੇ ਸਾਥੀਆਂ ਨੇ ਅਪ੍ਰੈਲ ਦੋ ਹਜ਼ਾਰ ਤੇਈ ਵਿੱਚ ਇਹ ਡਕੈਤੀ ਕੀਤੀ ਸੀ। ਇਸ ਸਮੇਂ ਦੌਰਾਨ ਉਸਨੇ ਸਵਿਟਜ਼ਰਲੈਂਡ ਦੇ ਜ਼ਿਊਰਿਕ ਤੋਂ ਆ ਰਹੀ ਇੱਕ ਉਡਾਣ ਵਿੱਚੋਂ ਸੋਨਾ ਅਤੇ ਵਿਦੇਸ਼ੀ ਮੁਦਰਾ ਚੋਰੀ ਕਰ ਲਈ। ਇਹ ਚੋਰੀ ਕੈਨੇਡਾ ਦੇ ਟੋਰਾਂਟੋ ਪੀਅਰਸਨ ਅੰਤਰਰਾਸ਼ਟਰੀ ਹਵਾਈ ਅੱਡੇ ਤੋਂ ਕੀਤੀ ਗਈ ਸੀ। ਸਿਮਰਨ ਨੇ ਉਡਾਨ ਦੇ ਮਾਲ ਵਿੱਚੋਂ ਛਿਆਹਠ ਸੌ ਸੋਨੇ ਦੀਆਂ ਛੜਾਂ ਅਤੇ ਦੋ ਪੁਆਇੰਟ ਪੰਜ ਮਿਲੀਅਨ ਡਾਲਰ, ਲਗਭਗ ਦੋ ਸੌ ਸੋਲਾਂ ਮਿਲੀਅਨ ਛੇ ਸੌ ਸੱਤਰ ਹਜ਼ਾਰ ਅੱਠ ਸੌ ਸੱਤਰ ਪੰਜ ਕਰੋੜ ਰੁਪਏ ਦੀ ਵਿਦੇਸ਼ੀ ਮੁਦਰਾ ਚੋਰੀ ਕੀਤੀ ਸੀ। ਕੈਨੇਡੀਅਨ ਪੁਲਿਸ ਨੇ ਡਕੈਤੀ ਦੀ ਜਾਂਚ ਕਰਨ ਲਈ ਚਾਲੀ ਤੋਂ ਵੱਧ ਸੀਸੀਟੀਵੀ ਕੈਮਰਿਆਂ ਤੇ ਇਲੈਕਟ੍ਰਾਨਿਕ ਯੰਤਰਾਂ ਦੀ ਜਾਂਚ ਕੀਤੀ। ਕੁੱਲ ਵੀਹ ਪੁਲਿਸ ਅਧਿਕਾਰੀਆਂ ਨੇ ਮਾਮਲੇ ਦੀ ਜਾਂਚ ਕੀਤੀ ਅਤੇ ਉਹਨਾਂ ਦੀ ਇੱਕ ਸਾਲ ਵਿੱਚ ਅਠਾਈ ਹਜ਼ਾਰ ਛਿਆਨਵੇਂ ਘੰਟੇ ਕੰਮ ਕਰਨਾ ਪਿਆ। ਇਸ ਸਮੇਂ ਦੌਰਾਨ ਪਚਾਨਵੇਂ ਸੌ ਘੰਟੇ ਓਵਰਟਾਈਮ ਵੀ ਕੀਤਾ ਗਿਆ। ਹਾਲਾਂਕਿ ਸਿਮਰਨ ਦਾ ਕੋਈ ਸੁਰਾਗ ਨਹੀਂ ਮਿਲਿਆ। ਜਾਂਚ ਦੌਰਾਨ ਪੁਲਿਸ ਨੇ ਚਾਰ ਲੱਖ ਤੀਹ ਹਜ਼ਾਰ ਡਾਲਰ ਨਗਦ, ਉਨਾਨਵੇਂ ਹਜ਼ਾਰ ਡਾਲਰ ਮੁੱਲ ਦੇ ਛੇ ਸੋਨੇ ਦੇ ਬ੍ਰੈਸਲੇਟ ਅਤੇ ਸੋਨੇ ਨੂੰ ਪਿਘਲਾਉਣ ਲਈ ਵਰਤੇ ਜਾਣ ਵਾਲੇ ਕਾਸਟ ਅਤੇ ਮੋਲਡ ਜ਼ਬਤ ਕੀਤੇ। ਇਹ ਖੁਲਾਸਾ ਹੋਇਆ ਹੈ ਕਿ ਇਹ ਬ੍ਰੈਸਲੇਟ ਚੋਰੀ ਕੀਤੇ ਸੋਨੇ ਨੂੰ ਪਿਘਲਾ ਕੇ ਬਣਾਏ ਗਏ ਸਨ। ਇਸ ਡਕੈਤੀ ਦੀ ਜਾਂਚ ਕੈਨੇਡਾ ਦੀ ਪੀਲ ਰੀਜਨਲ ਪੁਲਿਸ ਪ੍ਰੋਜੈਕਟ ਚੌਵੀ ਕੈਰਟ ਨਾਮਕ ਇੱਕ ਆਪਰੇਸ਼ਨ ਦੇ ਹਿੱਸੇ ਵਜੋਂ ਕਰ ਰਹੀ ਹੈ। ਇਸ ਮਾਮਲੇ ਵਿੱਚ ਹੁਣ ਤੱਕ ਨੌ ਸ਼ੱਕੀ ਮੁਲਜ਼ਮਾਂ ਦੀ ਪਹਿਚਾਣ ਕੀਤੀ ਗਈ ਹੈ। ਇਹਨਾਂ ਦੀ ਪਹਿਚਾਣ ਪਰਮਪਾਲ ਸਿੱਧੂ, ਜੋ ਏਅਰ ਕੈਨੇਡਾ ਕਰਮਚਾਰੀ ਅਤੇ ਸਿਮਰਨ ਦਾ ਸਾਥੀ, ਜਿਸ ਨੇ ਡਕੈਤੀ ਦੀ ਸਾਜ਼ਿਸ਼ ਰਚੀ ਹੈ, ਡੋਰਾਂਟੇ ਕਿੰਗ ਮੈਕਲਿਨ, ਜੋ ਟਰੱਕ ਡਰਾਈਵਰ, ਜੋ ਚੋਰੀ ਕੀਤੀ ਗਈ ਜਾਇਦਾਦ ਨੂੰ ਇੱਕ ਥਾਂ ਤੋਂ ਦੂਜੀ ਥਾਂ ਲਿਆਂਦਾ ਸੀ, ਅਰਸਲਾਨ ਚੌਧਰੀ, ਜੋ ਸਿਮਰਨ ਦਾ ਫਲਾਈਟ ਵਿੱਚ ਸਾਥੀ, ਜਿਸ ਨੇ ਡਕੈਤੀ ਵਿੱਚ ਮਦਦ ਕੀਤੀ ਸੀ। ਇਸ ਤੋਂ ਇਲਾਵਾ ਅਰਚਿਤ ਗਰੋਵਰ, ਜੋ ਟਰੈਕਿੰਗ ਕੰਪਨੀ ਦਾ ਮਾਲਕ, ਜਿਸ ਦਾ ਟਰੱਕ ਚੋਰੀ ਹੋਈ ਜਾਇਦਾਦ ਨੂੰ ਲਿਜਾਣ ਲਈ ਵਰਤਿਆ ਗਿਆ ਸੀ। ਅਮਿਤ ਜਲੋਟਾ, ਜੋ ਅਰਚਿਤ ਗਰੋਵਰ ਦਾ ਚਚੇਰਾ ਭਰਾ, ਜਿਸ ਨੂੰ ਚੋਰੀ ਦਾ ਸਮਾਨ ਰੱਖਣ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਅਲੀ ਰਜਾ, ਜੋ ਉਸਨੇ ਚੋਰੀ ਹੋਏ ਸੋਨੇ ਨੂੰ ਪਿਘਲਾਉਣ ਵਿੱਚ ਮਦਦ ਕੀਤੀ। ਪ੍ਰਸਾਦ ਪਰਮਾਲਿੰਗਮ, ਅਮਾਦ ਚੌਧਰੀ ਅਤੇ ਅਰਸਲਾਨ ਚੌਧਰੀ ਨੇ ਡੁਰਾਂਟੇ ਕਿੰਗ ਮੈਕਲੀਨ ਦੀ ਸਰਹੱਦ ਪਾਰ ਕਰਨ ਵਿੱਚ ਮਦਦ ਕੀਤੀ ਅਤੇ ਲੰਬੇ ਸਮੇਂ ਤੱਕ ਅਮਰੀਕਾ ਵਿੱਚ ਰਹਿਣ ਵਿੱਚ ਉਸ ਦਾ ਸਮਰਥਨ ਕੀਤਾ।